ਜੋ ਜੋ ਲੋਕ ਆ ਗਏ ਧੰਨ ਪਾਣ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰਵੀਂ ਬੈਠੀਆਂ ਦੇਖੋ ਜੇ ਕੋ ਬੋਲਦੀ ਨਾ ਸਮੂਹ ਗੁਰੂ ਨਾਨਕ ਨਾਮ ਦੇਵਾ ਸਰਪਾ ਉੱਥੇ ਸਾਡੇ ਬਹੁਤ ਹੀ ਜ਼ਲਕਾਰ ਜੋ ਮੇਰੇ ਤੋਂ ਕਹਿਦਾ ਆ ਜੀ ਨੂੰ ਕਥਾ ਦੁਆਰਾ ਮੈਂ ਹਾਲ ਕਰ ਰਿਹਾ ਸੀ ਗਨੀਸ਼ੀਰ ਸਿੰਘ ਜੀ ਬੋਲੇ ਬਾਬਾ ਸੁਭਾਨ ਸਿੰਘ ਬਾਬਾ ਰਵਿਸ਼ ਚੀ ਤੇ ਭਾਈ ਜੀ ਸੰਜੀਤ ਰਹੀਆ ਜੀ ਤੇ ਦਾਗਵਾ ਦੇ ਨਾਲ ਹੀ ਸਿੰਘ ਬਹੁਤ ਵਧੀਆ ਗਿਆਨੀ ਜੀ ਕੋਲ ਆ ਦੇ ਕੇ ਜੁੜੇ ਹੋਏ ਨੇ ਤੇ ਬਹੁਤ ਵਧੀਆ ਜੀ ਕੋ ਬੰਦਨ ਨਾਲ ਨਿਹਾਲ ਕਰ ਰਹੇ ਸੀ ਸਤਿਗੁਰੂ ਆਰਾ ਜਿੱਥੇ ਆਪ ਜੀ ਨੇ ਇਹ ਉਹ ਮਹਾਨ ਆਖਤਾਨ ਸੁਮਾਰਤਾ ਸ਼ੋਨੀ ਜਿਹੜੀ ਐ ਸ਼ਰੋਣੀ ਕੰਧਾ ਕਾਦੀ ਗੁੱਡਾ ਜਾਰੇ ਜੇ ਸਤਿ ਸੰਤਾਨ ਤੇ ਅੱਜ ਆਪਾਂ ਦਰਸ਼ਕ ਦਜ਼ਾਰੇ ਕਰਨਾ ਆ ਸਭ ਤੋਂ ਪਹਿਲਾਂ ਮੈਂ ਗਰ ਕੀ ਫੁੱਲਿਗ ਜੋਨਾ ਕਰਕੇ ਫੁੱਲਿ ਜਾਵੋ ਜੀ ਵਾਹਿਗੁਰੂ ਜੀ ਦਾ ਹੱਥ ਸਾਬਾ ਵਾਹਿਗੁਰੂ ਜੀ ਦਰਸ਼ਨ ਦੇ ਦੀਵਾ ਬੋਤੇਰਾ ਪੂਰਨ ਕਰਮ ਹੋਏ ਗ੍ਰਹ ਮੇਰਾ ਅੱਜ ਆਪਾਂ ਮਹਾਨ ਮਾਭੂਤ ਸਾਧਕਾਂ ਵਾਸੀ ਜਥੇਦਾਰ ਬਾਬਾ ਆਪਾਂ ਸੰਗੇ ਜੀ ਜਿਨ੍ਹਾਂ ਦੇ ਆਪਾਂ ਸਾਲਾ ਬਲਸੀ ਸੁਆਗਤ ਤੇ ਦਰਸ਼ਨ ਦਿਜ਼ਾਰੇ ਕਰ ਰਹੇ ਹਾਂ مہپور جی سمرنگ جی جی کھا دوارا نال کر رہے تھے بابا آتما جی نہنگس جی ہو جیون آج ਕਿਸ ਤਰ੍ਹਾਂ ਰੋਕਿਆ ਨਾ ਪਾਇਆ ਇਹ ਜਿੱਥੇ ਆਪਾਂ ਬਾਬਾ ਆਤਮਾ ਸੰਗੀ ਉਹਨਾਂ ਦੇ ਜੀਵਨ ਦੀ ਗੱਲ ਕਰਦੇ ਆਂ ਬਾਬਾ ਆਤਮਾ ਸੰਗੀ ਜਦੋਂ ਆਪਾਂ ਬਚਨ ਕਹਿੰਦੇ ਅਸੀਂ ਆਪ ਜੀ ਜਿੱਥੇ ਬਾਬਾ ਸ਼ੇਰ ਸਿੰਘ ਭਾਈ ਸਿੰਘ ਜੀ ਜਨਕ ਰਿਆ ਪੰਥਾਂ ਸਾਈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਜਦੋਂ ਸ੍ਰੀ ਹਰਿ ਗੁਰੂ ਸਾਹਿਬ ਆਦੇਸ਼ ਸਾਹਿਬ ਦੀ ਬਾਵਾ ਪਵਿੱਤਰ ਧਰਤੀ ਤੇ ਆਪਾਂ ਸਾਰਿਆਂ ਨੂੰ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ ਆਗਿਆ ਭਈ ਆਕਾਲ ਕੀ ਦਵੇ ਜਗਾਇਉ ਪੰਥ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨੋ ਕਰਾ ਜਿੱਥੇ ਆਪਾਂ ਸਾਰਿਆਂ ਗੁਰੂ ਸਾਹਿਬ ਨੇ ਧਰਦਾ ਆਇਆ ਤੇ ਉੱਥੇ ਹੀ ਉਹਨਾਂ ਨੇ ਖਾਲਸਾ ਪੰਥ ਪੁੱਢਾ ਲੜ ਦੇ ਪੈਦੇ ਜਿੱਦ ਦਾ ਜਿਹੜਾ ਉਹਨੇ ਨਿਸ਼ਾਨ ਨਗਾਰਾ ਖੇ ਕੀਤਾ ਸ੍ਰੀ ਸਾਹਿਬ ਖੇ ਕੀਤੀ ਤੇ ਹੁਕਮਨਾਮੇ ਵਰਸ਼ ਕੀਤੇ ਤੇ ਨਾਲ ਹੀ ਪੰਜ ਪਿਆਰੇ ਉਹਨਾਂ ਦੀ ਕਾਪੜਿਆ ਦੇ ਮੇਕੀ ਪੰਜ ਪਿਆਰਿਆਂ ਦੇ ਜਿਹੜੇ ਮੁਖੀ ਸੀ ਉਹ ਬਾਬਾ ਬਨੋਦ ਸਿੰਘ ਜੀ ਤੇ ਉਹਨਾਂ ਦੀ ਆਗਿਆ ਦੇ ਵਿੱਚ ਹੀ ਉਹਨਾਂ ਦੀ ਤਾਪਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਹੁਕਮ ਕੀਤਾ ਸੀ ਕਿ ਤੁਸੀਂ ਪੰਜਾਬ ਤੋਂ ਜਾਣਾ ਹੈ ਜਿੱਥੇ ਜਬਰ ਨੂੰ ਉਡਾ ਟੱਕਰਾ ਕਰਨਾ ਹੈ ਗਊਰੀਤ ਦੀ ਰੱਖਿਆ ਕਰਨੀ ਹੈ ਤੇ ਤੁਸੀਂ ਇਹ ਖਾਸੇ ਦੇ ਬਾਬਾ ਮਹਬੂਦ ਸਿੰਘ ਪੰਜ ਪਿਆਰਿਆਂ ਦੀ ਤਾਪਿਆ ਚ ਲੈਣਾ ਹੈ ਤੇ ਜਿਨ੍ਹਾਂ ਨੂੰ ਹੁਕਮ ਕੀਤਾ ਸੀ ਜਿਵੇਂ ਮੈਂ ਵੇਚਦਾ ਸੀ ਓਵੇਂ ਵੇਚਦਾ ਮੈਂ ਤੇ ਨਾਲ ਹੀ ਉਹਨਾਂ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਸੀ ਜਿਨ੍ਹਾਂ ਨੇ ਛੋਟੇ ਸਾਹਿਬ ਜੀ ਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇਹ ਸ਼ਹੀਦ ਨੂੰ ਸ਼ਹੀਦ ਕੀਤਾ ਸੀ ਮਾਤਾ ਗੁਜਰ ਤੋਂ ਨਹੀਂ ਸੀ ਤੇ ਉਹਨਾਂ ਦੇ ਸ਼ਹੀਦੀ ਦੇ ਬਦਲੇ ਲੈ ਲਏ ਗਿਆਨੀ ਵੀ ਦੱਸ ਰਿਹਾ ਸੀ ਖਿਤਾਬ ਦੀ ਆ ਰਹੀ ਹੈ ਧੰਨ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 25 ਨਵੰਬਰ ਨੂੰ ਪੀਰ ਬਹਾਦਰ ਜੀ ਜਿਹੜਾ ਘਰ ਨੌਂ ਨੇਂ ਦੇ ਆਪ ਹੈ ਘਾਰੇ ਧੰਨ ਧੰਨ ਸਹਿਬ ਜੀ ਪੀਰ ਬਹਾਦਰ ਸਾਹਿਬ ਨੂੰ ਆਪਾਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਆ ਤੇ ਉਹਨਾਂ ਦੀ ਮਹਾਨ ਤਪਾਨੀ ਹੈ ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਸੀਸ ਫਰੀਦਾਨ ਕੀਤਾ ਸੀਸ ਦਾ ਜੇ ਦਿੱਲੀ ਦੇ ਤੇ ਦੰਦਾਂ ਸੈ ਵੀ ਗੁਰੂ ਗੋਬਿੰਦ ਸਿੰਘ ਦਾ ਧਾਪੜਾ ਲੈ ਕੇ ਖਾਲਸਾ ਪੰਥ ਨੂੰ ਢਾਹਦਾ ਹੈ ਪਹਿਲੇ ਜੀਲਦੀਦਾਰ ਪਾਪਾ ਮਹੌਤ ਸਿੰਘ ਜਿਨ੍ਹਾਂ ਨੇ ਪਾਣੀ ਪਾਤ ਨੂੰ ਸੁਭਾਣਾ ਢੋਹਰਾ ਜਿੱਥੇ ਆਪਾਂ ਇਕਤਾਬ ਦੀ ਬਣਾਉਣੀ ਹੈ ਉੱਥੇ ਗੁਰਦੁਆਰਾ ਖੜਾ ਦਾਬਾ ਪਾਛਾਈ ਨਵੀਂ ਜਿੱਥੇ ਹੋਰ ਵੀ ਵੱਡੇ ਪੱਧਰ ਤੇ ਆਪਾਂ ਇਕਤਾਬ ਦੀ ਸਾਰੇ ਕੌਮ ਦੇ ਪੁਰਖ ਨੇ ਆਪਕਰ ਪੁੱਛੀ ਜੀ ਆਨੰਦਪੁਰ ਸਾਹਿਬ ਤੇ ਫੋਟ ਬਰਪਾਤਸਤਾਨਾ ਦੇ ਆਪਾਂ ਇਹ ਪ੍ਰੋਗਰਾਮ ਮਨਾਉਣੇ ਨੇ ਉੱਥੇ ਹੀ ਖਾਲਸਾ ਪੰਥ ਦਾ ਦਾਤ ਵਾਲੇ ਜਿਹੜਾ ਇਤਿਹਾਸਕ ਸਥਾਨ ਹੈ ਗੁਰਦੁਆਰਾ ਖੜਾ ਤਾ ਉੱਥੇ ਦੇ ਗੁਰੂ ਤੇਗਹਦ ਸਾਹਿਬ ਜੀ ਦੇ ਸ਼ਹੀਦੀ ਜਿਹੜੇ ਸਾਡੇ ਦੇ ਤਿਰਸਾ ਦਾ ਸ਼ਹੀਦੀ ਦਿਵਸ ਦਾ ਵੀ ਪ੍ਰੋਗਰਾਮ ਜਿਹੜੇ ਮਨਾਏ ਜਾਣੇ ਨੇ ਜਿੱਥੇ ਆਪਾਂ ਅੱਜ ਇਹ ਮਾਪੋਖਾਂ ਨੂੰ ਯਾਦ ਕਰਨਾ ਹੈ ਜਿੱਥੇ ਆਪ ਦਾ ਪੰਥ ਬੁੱਢਾ ਦਰ ਹੈ ਜਦੋਂ ਧਰਮੰਤ ਸਿੰਘ ਜੀ ਗੁਰੂ ਸਿੰਘ ਜੀ ਨੇ ਖਾਲਸਾ ਦੀ ਸੰਥਾ ਨੀਂ ਬੀਤੀ ਤੇ ਉਹਨਾਂ ਨੇ ਇਹ ਵੀ ਸ਼ਰਤ ਜਿਹੜਾ ਆਪ ਨੇ ਖਾਲਸੇ ਦਾ ਪੰਥ ਨੂੰ ਬਖਸ਼ੇ ਕੀਤਾ ਗੁਰੂ ਸਾਹਿਬ ਦਾ ਉਸ ਰੂਪਾ ਦਰਸ਼ਨ ਕਰਦੇ ਆ ਕੋਈ ਕੁੜੀਆਂ ਨਾਲ ਦੀਆਂ ਨਹਿਂਟੰਗ ਫੌਜਾਂ ਬੇਟੀਆਂ ਨੇ ਉਹੀ ਪਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਦਾ ਬਖੀ ਜਾਗਿਆ ਆਪਨ ਪਾਤਸ਼ਾਹ ਰੇ ਬੰਗਾਰ ਦੁਬਤੇ ਰੋ ਸਤ ਗੁਰੂ ਗ੍ਰੰਥਾ ਆਵਾਜ਼ ਨੂੰ ਸੈਨੇ ਜਿਹੜਾ ਉਹ ਜਿਹੜਾ ਖਾਲਸੇ ਪੰਥ ਨੂੰ ਬਖਸ਼ੇ ਕੀਤਾ ਉਹ ਖਾਲਸਾ ਪੰਥ ਜਿਹੜਾ ਮੁੱਢਾ ਦਰ ਨਾ ਲਿੰਕ ਨਹੀਂ ਮੁੱਢਾ ਦਰ ਦਾ ਇਹ ਕੰਮ ਕਰਦਾ ਜੱਗੀ ਦਾ ਆਪਰੇ ਨਾਲ ਇਸ ਸੰਤਾਨ ਦਾ ਜਿਹੜਾ ਬਹੁਤੀ ਗੁਨਾ ਸਮਾਂ ਦਾ ਕਹਾ ਦਾ ਪਾਪੂ ਦਾ ਦਰਦ ਬੈਠੇ ਜੀ ਦਾਰ ਬਾਬਾ ਬਨੂਤ ਜੀ ਦੂਸਰੇ ਦੁਆਰ ਮਰਵਾਰਾ ਜੀ ਤੀਸਰੇ ਦੁਆਬ ਬਸਰੀ ਚੌਥੇ ਬਾਬਾ ਜਸਪਾਲ ਜੀ ਆਜੂ ਵਾਲਿਆ ਤੇ ਪੰਜਵੇਂ ਬਾਬਾ ਨਹਿਣਾ ਜੀ ਛੇਵੇਂ ਆਪਾਦੀ ਖੁਦਾਰ ਜੀ ਸ਼ਹੀਦ ਸੱਤਵੇਂ ਬਾਬਾ ਅਨੰਮਾਨ ਜੀ ਅੱਠਵੇਂ ਬਾਬਾ ਪ੍ਰਵਲਸ ਜੀ ਤੇ ਨੌਵੇਂ ਬਾਬਾ ਗਿਆਨ ਸਿੰਘ ਜੀ 10ਵੇਂ ਪਾਪਾ ਜੀ ਆਪ ਜੀ ਯਾਦ ਮੇ ਪਾਪਾ ਸਾਹਿਬ ਜੀ ਗੜਾਧਾਰੀ ਜਿਨ੍ਹਾਂ ਦਾ ਵਾਰ-ਵਾਰ ਜੀ ਗੜਾਧਾਰੀ ਸੀ ਗਿਆਨੀ ਜੀ ਵੀ ਆਪ ਜੀ ਨਾਲ ਬੜਾ ਸੰਜੇਵ ਕਰ ਲੈ ਸੀ ਪਾਪਾ ਸਾਹਿਬ ਸਾਜੀ ਗੜਾਧਾਰੀ ਜਿਹੜੇ ਮਹਾਨ ਮਾਪੋ ਟੋਡਾ ਦਾਦੇ 11ਵੇਂ ਜੱਜਦਾਲ ਉਹਨਾਂ ਦੇ ਕੋਈ ਪਾਪਾ ਆਪ ਮਾ ਜੀ ਨਹੀਂ ਹੈ ਜਿਨ੍ਹਾਂ ਦੇ ਘਰ ਦੇ ਬਾਡੇ ਦਾ ਅਮਰ ਚੱਕਿਆ

ਬਾਦੀ ਹਲਕਾ ਪੁਕਾ ਸਰੀਰ ਮਾਤਾ ਉਸੀ ਭੰਦੇ ਵਾਲੇ ਪਾਪਾ ਰਾਮਚੰਦ ਜੀ ਤੇ ਬੰਦਾ ਆਤਮਾ ਸਾਜੀ ਇਹ ਡੁੱਲਾ ਦਲ ਦੇ ਵਿੱਚ ਜਿੱਤੇ ਨਿਖਾਨ ਕੀ ਸੰਕੀਏ ਕਿ ਉੱਥੇ ਜਿਹੜਾ ਜਹਾਜ਼ ਵੀ ਤੈਨੂੰ ਵੀ ਸੀ ਤੇ ਜਹਾਜ਼ ਕਹਿੰਦੇ ਨੇ ਟੈਂਕਰ ਜਿਹੜੇ ਗੱਡੇ ਨੂੰ ਉਦੋਂ ਬੰਦਾ ਵਾਲੇ ਕੱਡੇ ਨੂੰ ਜੇ ਸੀ ਤੇ ਬੰਦ ਬਾਦੀ ਵਾਲਾ ਹੋ ਜਿਹੜੇ ਕੱਢਦੇ ਸੀ ਬੜੇ ਤਰਗੇ ਤੇ ਹੁਣ ਵੀ ਜਦੋਂ ਕਿੰਨੇ ਦਰਸ਼ਕ ਕਰਨੇ ਹੋਣ ਜਦ ਇਹ ਬਾਬਾ ਆਤਮਾਨ ਸਿੰਘ ਜਿਹੜੇ ਜਿਹੜੇ ਗੱਟੇ ਦੇ ਪਾਲਕੀ ਸਾਹਿਬ ਤੇ ਬਾਬਾ ਆਤਮਾਨ ਸਿੰਘ ਜੀ ਦਾ ਫੇਰਾ ਹੁੰਦਾ ਸੀ ਉਹ ਪਾਲਕੀ ਸਾਹਿਬ ਜਿਹੜੇ ਫੋਨ ਵੀ ਕਲਸ਼ ਵੀ ਕੰਮ ਵਾਲਾ ਹੈ ਜਿਹੜਾ ਸ਼ਰੋਮੀ ਪੰਥ ਅਖਾਲੀ ਬੁੱਢਾ ਦਲ ਦਾ ਹੈੱਡਕ quartਰ ਹੈ ਉਹ ਜਿਹੜਾ ਗੱড্ডা ਪਾਲਕੀ ਸਾਹਿਬ ਹੈ ਜਿਹੜਾ ਉਹ ਪ੍ਰਾਤਨ ਉਥੇ ਹੁਣ ਵੀ ਆਪਾਂ ਦਰਸ਼ਨ ਕਰ ਸਕਦੇ ਆ ਦੇ ਜੇ ਪਾਪਾ ਆਤਮ ਸੰਜੀ ਮਹਾਰਾਜ ਮਹਾਰਾਜ ਉੱਥੇ ਹੀ ਬੱਬਾ ਰਣਜੀਤ ਸਿੰਘ ਜਿਹੜੇ ਗੁਰਦੁਆਰਾ ਖੇਰਨਾਵਾਲਾ ਪੌਂਡਾ ਸਾਹਿਬ ਜਿਹੜਾ ਆਪਾਂ ਜਾਣਦੇ ਆ ਦਰਸ਼ਨ ਕਰਦੇ ਆ ਇਹ ਮਹਾਰਾਜ ਖਾਨੇ ਜਿਹੜਾ ਇਹ ਵੀ ਅਸਥਾਨ ਜਿੱਥੇ ਮਹਾਰਾਜ ਖਾਨੇ ਆਵਾਜ਼ ਗੀਰ ਦਾ ਸਵਾਰਥ ਦੇਣ ਕੀਤਾ ਉੱਥੇ ਹੀ

ਜੇ ਉਹਨਾਂ ਨੇ ਕੋਲੋਂ ਮਾਸਹਾ ਉਹ ਵਸਤਾਂ ਤੇ ਸੇਵਾ ਕਰਵਾਈ ਤੇ ਹੁਣ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਗਿਆ ਗੁਰਦੁਆਰਾ ਸਾਹਿਬ ਦਾ ਆ ਪੂਰੀ ਚਿੰਗ ਹੋਈ ਨਹੀਂ ਤੇ ਬਾਬਾ ਸਹਾਰਨ ਸਿੰਘ ਜੀ ਇਰਾਨੇ ਇਸ ਆਸਥਾਨ ਦੀ ਸੇਵਾ ਹੁਣ ਸੰਭਾਲ ਕਰ ਰਹੇ ਨੇ ਬਾਬਾ ਆਤਮ ਸਤ ਜੀ ਤੇ ਉਹਨਾਂ ਤੋਂ ਬਾਅਦ ਬਾਬਾ ਰਾਮ ਸਿੰਘ ਜੀ ਬਾਬਾ ਰਾਮ ਸਿੰਘ ਜੀ ਵੀ ਇੰਨੇ ਪਿਆਰ ਵਾਲੇ ਸੀ ਬਾਬਾ ਜਦੋਂ ਆਤਮਾ ਜੀ ਹੋਣਾ ਤੋਂ ਬਾਅਦ ਬਾਬਾ ਸੰਤ ਸਰ ਜੀ ਹੋਣਾ ਨੇ ਬਾਬਾ RAM ਸਿੰਘ ਜੀ ਨੂੰ ਮਿਲਿਆ ਇਸ ਹਸਤਾਨ ਦੀ ਜ਼ਿੰਮੇਵਾਰੀ ਚੁੱਕੀ ਤੇ ਬਾਬਾ ਜੀ ਜਦੋਂ ਬਾਬਾ ਸੰਤ ਸਰ ਜੀ ਮੈਂ ਪਰਪਰ ਦੇ ਵਿੱਚ ਸਾਜ ਗੋ ਤੇ ਚਾਰ ਵਾਰੀ ਇਸ ਹਸਤਾਨ ਤੇ ਆਉਣੇ ਹੁੰਦੇ ਸੀ ਪੁਰਾਣੇ ਪੁਰਾਣਾਂ ਨੂੰ ਬੁਲਾ ਹੁੰਦਾ ਤੇ ਜਦੋਂ ਬਾਬਾ ਜੀ ਦਾ ਪਤਵਾਰ ਰਜਣਾ ਤੇ ਬਾਬਾ RAM ਸਿੰਘ ਜਿਹੜੇ ਆ ਗੇਰ ਤੋਂ ਅਕੇ ਤੱਕ ਜਿਹੜਾ ਬਸ ਦੇ ਬਾਬਾ ਜੀ ਨੇ ਪਹਿਲਾਂ ਗੱਡੀ ਹੁੰਦੀ ਸੀ ਅੰਮਾਲਾ ਜਾਂਦੇ ਉਦੋਂ ਪਿਆਰ ਪੰਜਾਈ ਹੁੰਦੇ ਸੀ ਤੇ ਜਦੋਂ ਬਸ ਬਾਬਾ ਜੀ ਮਲਾਈ ਤੇ ਬਸ ਦੇ ਵਿੱਚ ਬਾਬਾ ਸੰਤਾਰ ਸਿੰਘ ਨੇ ਆਉਣਾ ਤੇ ਬਾਬਾ ਰਾਮ ਸਿੰਘ ਹੋਰਾਂ ਨੂੰ ਇੰਨਾ ਪਿਆਰ ਹੁੰਦਾ ਸੀ ਬਸ ਦੇ ਅੱਗੇ ਅੱਗੇ ਜਿਵੇਂ ਲੱਜਦਾ ਹੀ ਹੋਣਾ ਉਹਨਾਂ ਨੇ ਤੇ ਨਿਹੰਗ ਸਿੰਘ ਵੀ ਉਹਨੂੰ huzar swabhav ਨਾਲ ਜਿਵੇਂ ਤੁਹਾਨੂੰ ਲੱਗਣਾ ਤੇ ਇਹ ਤੇ ਗੁਰੂ ਸਾਹਿਬ ਜੀ ਪੈਦਾ ਹੋਏ ਆ ਹੀ ਆਪਾ ਕਰਪਾ ਹੈ ਰਾਜਾ ਜਿਹੜਾ ਰਾਸਾ ਵਸਤਾਂ ਬਖਤੇ ਗਿਜ ਤੇ ਉਹ ਕਦੇ ਬਾਬਾ ਜੀ ਦੇ ਹੁੰਦਾ ਹੀ ਹੁੰਦਾ ਸੀ ਕੰਮ ਤੇ ਇੱਥੇ ਕਦੇ ਹੀ ਇਹਦੇ ਵਡਾਪੁਰੋਂ ਦਾ ਸੀ ਕੁਝ ਨਾ ਮਦੀਣ ਕਹਿਣਾ ਲੱਗੋ ਬਾਬਾ ਜੀ ਤੇ ਇੰਨੀ ਉਹਨਾਂ ਦੀ ਕਿਰਪਾ ਸੀ ਉਹਨਾਂ ਤੋਂ ਬਾਅਦ ਬਾਬਾ ਰਦਰ ਸਿੰਘ ਜੀ ਮਾਮਾ ਜਿਹੜੇ ਬਹੁਤ ਹੀ ਜਲਦੀ ਤਰ੍ਹਾਂ ਵਾਲੇ ਮਹਾਪੁਰ ਪੁਣਾ ਨੇ ਵੀ ਬਹੁਤ ਵੱਡੀਆਂ ਸੇਵਾਵਾਂ ਹਵਾਈਆਂ ਬਹੁਤ ਇੱਥੇ ਵੱਡੀ ਕਾਰਜ ਕੀਤੇ ਤੇ ਜਦੋਂ ਬਾਬਾ ਰਤਨ ਸਿੰਘ ਜਿਹੜੇ ਜੜਾਈ ਕਰਦੇ ਤੇ ਬਾਬਾ ਰਤਨ ਸਿੰਘ ਕਿੰਨੇ ਉਹ ਮਹਾਨ ਜੀ ਮਹਾਪੁਰ ਜਦੋਂ ਉਹਦੇ ਮੇਰ ਜੀ ਗੇਰਾ ਉਹਨਾਂ ਦੇ ਨਾਲ ਵਜਨ ਵੀ ਹੋਇਆ ਵਜਨ ਰਾਤ ਕਿ ਬਾਬਾ ਜੀ ਕਿ ਅਨੁਰੇਸ਼ੀ ਸੀ ਬਾਬਾ ਜੀ ਜਿਹੜਾ ਆਪਾਂ ਇਸ ਸਥਾਨ ਦੀ ਜੁम्मेवारी ਅਫਸਰ ਗੱਲਬਾਤ ਕਰੇ ਬਦੇ ਕਰਦੇ ਹੁੰਦੇ ਸੀ ਜਿਹੜੇ ਇਸ ਸਥਾਨ ਆਏ ਜਾਂ ਬੁੱਢਾ ਦਾੜ ਵਾਲੇ ਵੀ ਜਦੋਂ ਵੀ ਕਿਤੇ ਮੇਲ-ਜੋਲ ਬੁਣਾ ਤੇ ਉਹਨਾਂ ਨੇ ਜਰੂਰ ਬਚਨ ਸਾਂਝੇ ਕਰਨੇ ਤੇ ਉਹਨਾਂ ਨੇ ਸਪੱਸ਼ਟ ਗਿਆਨ ਸੀ ਕਿ ਬਾਬਾ ਜੀ ਜਿਹੜਾ ਇੱਥੇ ਇਸ ਸਥਾਨ ਦੀ ਸੇਵਾ ਕਰ ਰਿਹਾ ਆਪਾਂ ਉਹਨੂੰ ਹੀ ਜਿਹੜੀ ਇਸ ਸਥਾਨ ਦੀ ਜ਼ਿੰਮੇਵਾਰੀ ਦੇਣੀ ਹੈ ਜਿਸ ਕਾ ਮਰਤਭਾਗ ਸੇ ਸੇਵਾ ਲਾਇਆ ਸਤੁਮੰਤ ਦੀ ਸੇਵਾ ਸਫਲ ਹੈ ਜੀ ਗੁਰੂ ਕਰੇ ਜਿਤ ਲਾਇ ਮਨ ਪਿੰਜਾ ਹਰ ਪਾਵਨਾ ਓਮੇਂ ਵਿੱਚ ਜਾਈ ਸੋ ਉਹਦੇ ਵਿੱਚ ਜਿਹੜੇ ਨਿੱਤਰ ਕੇ ਆਏ ਉਹ ਬਾਬਾ ਸੁਰਨਨ ਸਿੰਘ ਜੀ ਚੇਰਗਿਆਨੀ ਜੀ ਉਹਨਾਂ ਇੱਥੇ ਬਾਹਰ ਵੇਖ ਕੇ ਵਿੱਚ ਸੀ ਤੇ ਸਾਰੀਆਂ ਸੰਗਤਾਂ ਦੇ ਜਿਹੜੇ ਐ ਉਹ ਗੁਰੂ ਤੇ ਜੀ ਨਾਲ ਹੀਰੋਣੀ ਪੰਤਰਾ ਕਾਦੀ ਬੁੱਢਾ ਦਾ ਧੰਨਵਾਦ ਕਰਦਾ ਹਾਂ वॾे कई असां

ਉਹ ਉਹ ਸੁਖਾਰ ਦਿੰਦੇ ਨੇ ਬੁੱਢਾ ਦਾਦੇ ਬਾਪਾ ਜਤੇਦਾਰ ਬਾਬਾ ਜੇਲ ਸੰਜੀਤ ਜੀ ਦੇ ਵਿੱਚ ਬਾਬਾ ਸੰਤਾ ਸੰਜੀਤ ਚੌਵੀ ਜਗ੍ਹਾ ਤੇ ਦਾਤ ਆਪੀ ਦੇ ਦਰਸ਼ਨ ਕਰ ਰਿਹਾ ਮੈਂ ਕੈਂਟਿੰਗ ਕਰਦਾ ਆਪੀ ਦਾ ਇਸ ਹਸਪਤਾਲ ਤੇ ਆਇਆ ਤਾਂ ਹੀ ਚੜ੍ਹਦਾ ਹੈ ਜੇ ਆਪਾਂ ਮਾਪੁਰਤਾ ਦੇ ਜੇ ਬਜਰ ਨੇ ਉਹ ਬੱਲੇ ਬਣਿਏ کہ جنا کو اسے کھانے میں بینٹی کرتا کھنڈے پارٹیاں دا عمل تو نہیں کر گیا وہ جرور کھنڈے پارٹیاں دا عمل سے کر مانی ماننے دے تا نہیں ہو گو چاندی کلا دے ہو گو جنو آپ کی نو یادرہ واسطے ماں پر پر جاندے میں ہر سال پھتے کر سا پھر سا کہ بابا رضن سنگ کی بھی جوے رستان بستان جوڑ کے جنتی پھتا دار دے میں چوئی اور بھی ماں پر دے ਉਹ ਰਸਤਾ ਵਰਤਾਂ ਹਾਜ਼ਰ ਕਰਦੇ ਤੇ ਉਹੀ ਬਾਬਾ ਸਵਰਨ ਸਿੰਘ ਜੀ ਦੀ ਮੌਰੀ ਰਸਤਾ ਵਰਤਾਂ ਲੈ ਕੇ ਫਤਿਹਗੜ ਦਾ ਹੁੰਦੇ ਨੇ ਸਾਰੇ ਰਸਤਾਨਾਂ ਤੇ ਦਰਖਿੰਦ ਦਾਲੇ ਕਰਾਉਂਦੇ ਨੇ ਇਹ ਬਹੁਤ ਵੱਡੇ ਕਾਰਜ ਨੇ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਸਵਰਨ ਸਿੰਘ ਜੀ ਉਸੇ ਦਿਨ ਸੇਵਾਵਾਂ ਨੂੰ ਮੇਰੇ ਤੇ ਖਾਲਸਾ ਪੰਥ ਦੇ ਵਿੱਚ ਗੁਰੂ ਸਾਹਿਬ ਦਾ ਕਥਨ ਕਹਿੰਿਆ ਬਕਰ ਜਿਵੇਂ ਬਾਬਾ ਸਵਰਨ ਸਿੰਘ ਜੀ ਬੁੱਢਾ ਦਾ ਵਦੋ ਐਸਾ ਸਥਾਨ ਤੇ ਸੌਂਪੀ ਹੋਈ ਜ਼ਿੰਮੇਵਾਰੀ ਨਿਭਾ ਰਹੇ ਆ ਉਸੇ ਤਰ੍ਹਾਂ ਜਿਵੇਂ ਖੇਤਾਂ ਕੀ ਜਿਹੜੇ ਆ ਗੁਰਦੁਆਰਾ ਬਾਬਾ ਮੈਂਤਨ ਜਿਹੜਾ ਸ਼ਹੀਦਾਂ ਦਾ ਹੈ ਜੀਣਾ ਦਾ ਆਸਾਰ ਹੈ ਬੁੱਢਾ ਦਾ ਦੀ ਛਾਉਣੀ ਹੈ ਉਸ ਸਥਾਨ ਤੇ ਉਦੋਂ ਬਾਬਾ ਖੇਤ ਸਿੰਘ ਜਿਹੜੇ ਆ ਫਿਰਉਣੀ ਗੁਰਦੁਆਰਾ ਤਪੰਨ ਕਮੇਟੀ ਉਦੋਂ ਜਿਹੜੀ ਕੱਠੀ ਸੀ ਜਿਵੇਂ ਪਹਿਲਾਂ ਪੰਜਾਬ ਤੇ ਹਰਿਆਣਾ ਕਰਤਾ ਸੀ ਜਿਹੜਾ ਹਮਾਰਾ ਜਿਹੜੀ ਪੰਜਾਬ ਦੀ ਮੁੱਢਾ ਜੀਵਨ ਪੰਜਾਬ ਦਾ ਆਤਾ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ ਕਦੇ ਬੁੱਢਾ ਦਾ ਜਿਹੜਾ ਲਣਖਾਣਾ ਹੈ ਕੋਈ ਬਹੁਤ ਸਾਰੀਆਂ ਪਾਕਿਸਤਾਨ ਦੇ ਵਿੱਚ ਵੀ ਗੁਣੀਆਂ ਰਹੇ ਨੇ ਉਸੇ ਤਰ੍ਹਾਂ ਜਿਵੇਂ ਪਾਪਾ ਯਾਨੀ ਸ਼ੇਰ ਸਿੰਘ ਜੀ ਨਾਲ ਸਰਕਾਰ ਨਾਲ ਜਿਹਨੇ ਪਿਤਾ ਜੀ ਪਾਪਾ ਜੰਨਨ ਸਿੰਘ ਜੀ ਮਾਂ ਘਾਲ ਅੱਲੇ ਪੜੇ ਸੀ ਤੇ ਨਾਲ ਦੇ ਅੱਗੇ ਭੰਗੀ ਵੀ ਸਾਰੇ ਯਾਰ ਪਰਜਾਨ ਹੈਂਸੰਗ ਨੇ ਤੇ ਗੁਰੂ ਸਾਹਿਬ ਜੀ ਦੇ ਇਫਾ ਇਜਰਾਇਨਾ ਦੇ ਮੈਂ ਇਹਨਾਂ ਨੂੰ ਬੇਨਤੀ ਕਰਦੀ ਕਿ ਬਾਬਾ ਜੀ ਮੇਰੇ ਕੋਲਗੇ ਇਧਰ ਨਹੀਂ ਬੋਲਿਆ ਜਾਂਦਾ ਤੁਸੀਂ ਫਟ ਕੇ ਤੇ ਵਧੀਆ ਤਰੀਕੇ ਨਾਲ ਆਓ ਪ੍ਰਚਾਰ ਕਰੋ ਖਾਲਸੇ ਪੰਥ ਦਾ ਨਹਿਨ ਕਰਵਾਜਾ ਤੁਰੀ ਰੋਣੀ ਉਹ ਤਰ੍ਹਾਂ ਪਰਵੰਦਰ ਕਮੇਟੀ ਬਦਲ ਛੱਡਿਆ ਬਾਦੀਆਂ ਕੰਟੀਆਂ ਅੱਜ ਬਹੁਤ ਜੀਦਾ ਪ੍ਰਚਾਰ ਜਿੱਥੇ ਕਰ ਰਹੇ ਨੇ ਤੇ ਉੱਥੇ ਹੀ ਉਹਦਾ ਦਰਜਾ ਜਿਹੜਾ ਸਤਨ

ਤੇ ਬਾਪਾ ਸੁਰਾਰ ਸਿੰਘ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦੀ ਸੇਵਾ ਕਰ। ਸੋ ਇੱਥੇ ਆਇਆ ਦਾ ਆਪਣਾ ਤਾਂ ਹੀ ਸਫਲ ਹੈ ਉਹ ਮਾਪਪਰਾਂ ਦੇ ਇਹ ਬ੍ਰਹਮ ਗਿਆਨੀ ਬਾਪਾ ਸੁਰਾਰ ਸਿੰਘ ਜੀ ਨੇ ਹੈਂਡਿੰਗ ਉਹਨਾਂ ਦੇ ਆਪਾ ਪਾਏ ਉਹਨਾਂ ਦੇ ਜੀਵਨ ਜਿਵੇਂ ਉਹਨਾਂ ਨੇ ਹਮੇਸ਼ਾ ਹਾਲ ਦੇ ਪਰਫੂਲਾ ਦੰਦਾ ਸਰਦਾਰ ਕੀਤਾ ਫੁੱਟਾ ਦੌਰ ਉਹ ਹੈ ਇਹ ਨੂੰ ਧੰਨ ਧੰਨ ਸਹਿਤ ਕੋ ਗੋਵਰ ਚਲੀ ਨੇ ਨਿਸ਼ਾਨ ਲਗਾ ਰਹੇ ਪੁੱਤੇ ਕਿਤੇ ਬੁੱਢਾ ਦਾ ਹੀ ਜੱਫੀ ਦਾ ਜੱਫੀਦਾਰ ਕਾਮਦਾਰ ਸਾਹਿਬ ਦਾ ਜੱਫੀਦਾਰ ਹੁੰਦਾ ਸੀ ਤੇ ਬੁੱਢਾ ਦਾ ਦੇ 10 ਜੱਫੀਦਾਰ ਸ੍ਰੀ ਅਕਾਲ ਕੰਦਾਰ ਸਾਹਿਬ ਦੇ ਜੱਫੀਦਾਰ ਹੁੰਦੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਸਾਰੇ ਅਸਥਾਨਾਂ ਦਾ ਪ੍ਰਬੰਧ ਵੀ ਬੁੱਢਾ ਦਾ ਕੋਈ ਹੁੰਦਾ ਸੀ ਸਾਰੇ ਕੰਮ ਦਾ ਪ੍ਰਬੰਧ ਵੀ ਬੁੱਢਾ ਦਾ ਕੋਈ ਹੁੰਦਾ ਸੀ ਉਡਾ ਦਾ ਪਹਿਲਾ ਮੁਗਲਾ ਨਾਲ ਰੇਜਨ ਨਾਲ ਜੂਦ ਰੜਦਾ ਹੋਇਆ ਚੰਦਰ ਜੀ ਜਦੋਂ ਪਿੰਫਮ ਮਹਾਤ ਜਿਹੜੇ ਉਹ ਕਾਬਲ ਹੋ ਗਿਆ ਕੋਈ ਸਵਾਬ ਫਿਰ ਅਰੇਜਾ ਨੇ ਜਾਂਦੇ ਹੋਏ ਇਹ ਭੁਜਾ ਕੀ ਜਿਹੜਾ ਵੇਂ ਗਿਆ ਤੇ ਜਿਹੜਾ ਇਹ ਗੁਰਦੁਆਰਾ ਜਿਹੜਾ ਐਕਟ ਹੈ 1920 ਦੇ ਵਿੱਚ ਪਹੁੰਚਾਇਆ 1925 ਦੇ ਫਿਰ ਉਹਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚਾਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਵੱਡਾ ਸੈਂਟਰ ਜਿਹੜੇ ਲਾਏ ਜਾਂਦੇ ਨੇ ਮਰ ਜਿਹੜੀ ਹੈ ਸਮੁੱਚੇ ਖਾਸੇ ਪਰ ਗੁਰੂ ਦੀਆਂ ਲਾਡੀਆਂ ਤੇ ਹੈਂਡਕ ਪਹੁੰਚਾ ਦੇ ਗੁਰੂ ਦੇ ਨਾਲ ਹੀ ਲਾਏ ਜਾਂਦੇ ਨੇ ਜੱਦੀਦਾਰ ਜਿਹੜੇ ਹੁੰਦੇ ਨੇ ਉਹ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕੀਤੇ ਜਾਣ ਉਹਦੇ ਲਈ ਪੜਾਈ ਹੈ ਕਿ ਖਾਲਸਾ ਰੰਗ ਜਿਹੜਾ ਗੁਰਦਿਆਂ ਦਾਦਿਆਂ ਪਰਜਾ ਬੁੱਢਾ ਦਲ ਦੇ ਵੀ ਇੱਥੇ ਆਇਆ ਹੋ ਸਾਰੇ ਬੁੱਢਾ ਦਲ ਦੇ ਜਿਹੜੇ ਪਰਾਪਤ ਤੁਸੀਂ ਉਹ ਜਿਹੜੇ ਵਿਰਸੇ ਦੇ ਨਾਲ ਜੁੜੇ ਹੋਏ ਹੋ ਉਹ ਮਾਪਕਾਂ ਨੂੰ ਆਕੇ ਜੰਮਸਤਾਰਵਾ ਨੇ ਅਸਾਨਾਂ ਤੇ ਕਰਦੇ ਹਾਂ ਤੇ ਆਪ ਵੀ ਇਸੇ ਤਰ੍ਹਾਂ ਜਿਹੜਾ ਇਸ ਅਸਥਾਨ ਦੇ ਨਾਲ ਜੁੜੇ ਰਹੋ ਗੁਰੂ ਸਾਹਿਬ ਕਿਰਪਾ ਦਾ ਫੇਰ ਬੇਂਤੀ ਹੈ ਜਿੱਦਾਂ ਸਾਡੇ ਬੱਚਿਆਂ ਨੇ ਮਾਵਾ ਭੈਣਾ ਬਦੂਲਾ ਦੇ ਖੰਡੇ ਪਾਟੇ ਦਾ ਆਵਾਜ਼ ਨਹੀਂ ਛਕਿਆ ਉਹ ਜਰੂਰ ਖੰਡੇ ਪਾਟੇ ਦਾ ਹਰ ਛਾਪੀ ਬਾਣੀ ਧਾਰਨ ਦੇ ਧਾਰਨਾ ਨੂੰ ਨਾਲ ਹੀ ਬੇੰਤੀ ਹੈ ਜਿਹੜੇ ਸਾਡੇ ਨੌਜਵਾਨ ਬੱਚੇ ਅੱਜ ਕੱਲ ਜਿਹੜਾ ਦਰਜਿਆਂ ਦਾ ਵੀ ਬਹੁਤ ਹੜ ਆਇਆ ਹੋਇਆ ਸੁਨਸ਼ਿਆਂ ਤੋਂ ਬਚੋ ਆਪੋ ਮਾਤਾ ਪਿਤਾ ਦੇ ਆਪਿਆ ਤਾਰੀ ਹੋ ਹੋ ਕੋਪ ਸਭ ਕਿਰਪਾ ਕਰਨ ਤੇ ਇਸੇ ਤਰ੍ਹਾਂ ਖਾਸੇ ਪੰਥ ਦੇ ਆਪਣਾ ਮੇਨ ਤੋ ਰਿਆ ਤਕੀਰ ਅੰਦਰ ਤੇ ਨਾਲ ਹੀ ਆਪਾ ਸਾਰਿਆਂ ਨੂੰ